M S P ਵਾਲੀ ਮੰਤਰੀ ਜੀ ਅਨਮੋਲ ਗਗਨ ਮਾਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲੋਕ ਕਹਿ ਰਹੇ ਹਨ ਕਿ ਇਹਨਾਂ ਦਾ ਘਮੰਡ ਵੇਖ ਲਓ। ਲੋਕਾਂ ਨੇ ਫੇਸਬੁੱਕ ਤੇ ਟਿੱਪਣੀਆਂ ਕੀਤੀਆਂ ਕਿ ਜਦੋਂ ਇਸ ਨੂੰ ਸਿੱਖ ਰਾਜ ਦੀਆਂ ਬਰਕਤਾਂ ਬਾਰੇ ਦੱਸਿਆ ਜਾ ਰਿਹਾ ਹੈ ਤਾਂ ਮੰਤਰੀ ਜੀ ਦਾ ਧਿਆਨ ਕਿੱਥੇ ਹੈ? ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਜਦੋਂ ਮੰਤਰੀ ਜੀ ਅਨਮੋਲ ਗਗਨ ਮਾਨ ਨੂੰ ਸਿੱਖ ਰਾਜ ਦੀਆਂ ਬਰਕਤਾਂ ਬਾਰੇ ਦੱਸਿਆ ਜਾ ਰਿਹਾ ਸੀ ਤਾਂ ਮੰਤਰੀ ਜੀ ਦਾ ਧਿਆਨ ਪਤਾ ਨਹੀਂ ਕਿਹੜੇ ਪਾਸੇ ਸੀ। ਇਹਨਾਂ ਲੋਕਾਂ ਨੂੰ ਪੰਜਾਬ ਦੀ ਰਾਜਗੱਦੀ ਤੇ ਬਿਠਾ ਕੇ ਪੰਜਾਬੀਆਂ ਨੇ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ ਹੈ। ਇਹ ਲਿਖਣਾ ਹੈ ਸੋਸ਼ਲ ਮੀਡੀਆ ਯੂਜ਼ਰਸ ਦਾ। ਉਹਨਾਂ ਨੇ ਅੱਗੇ ਲਿਖਿਆ ਕਿ ਕੀ ਇਹਨਾਂ ਨੂੰ ਇਹ ਵੀ ਚੱਜ ਨਹੀਂ ਕਿ ਕਿਸੇ ਪ੍ਰਦਰਸ਼ਨੀ ਵਿੱਚ ਜਦੋਂ ਗਾਈਡ ਉਸ ਦਾ ਇਤਿਹਾਸ ਦੱਸ ਰਿਹਾ ਹੋਵੇ ਤਾਂ ਕਿਸ ਤਰ੍ਹਾਂ ਆਪਣੀ ਬੁੱਧੀ ਨੂੰ ਟਿਕਾ ਕੇ ਰੱਖਣਾ ਹੁੰਦਾ ਹੈ। ਕੀ ਰਾਜਨੀਤਿਕ ਬੀਬੀ ਨੂੰ ਇਹ ਵੀ ਨਹੀਂ ਪਤਾ ਕਿ ਉਸ ਦਾ ਫਰਜ਼ ਕੀ ਹੈ? ਸੋਸ਼ਲ ਮੀਡੀਆ ਯੂਜ਼ਰਸ ਬੀਬੀ ਦੀ ਇਸ ਵੀਡੀਓ ਤੋਂ ਕਾਫੀ ਨਾਰਾਜ਼ ਹਨ। ਜੇ ਇਹਨਾਂ ਨੂੰ ਇਤਿਹਾਸ ਵਿੱਚ ਦਿਲਚਸਪੀ ਨਹੀਂ ਤਾਂ ਇਹ ਉਦਘਾਟਨ ਕਿਸੇ ਹੋਰ ਸੰਜੀਦਾ ਵਿਅਕਤੀ ਨੂੰ ਕਰਨ ਦਾ ਮੌਕਾ ਮਿਲਣਾ ਚਾਹੀਦਾ ਹੈ। ਇਸ ਤਰ੍ਹਾਂ ਲੋਕਾਂ ਨੇ ਇਸ ਵੀਡੀਓ ਤੇ ਕਮੈਂਟ ਕੀਤੇ। M S P ਵਾਲੀ ਮੰਤਰੀ ਜੀ ਅਨਮੋਲ ਗਗਨ ਮਾਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲੋਕ ਕਹਿ ਰਹੇ ਹਨ ਕਿ ਇਹਨਾਂ ਦਾ ਘਮੰਡ ਵੇਖ ਲਓ। ਲੋਕਾਂ ਨੇ ਫੇਸਬੁੱਕ ਤੇ ਟਿੱਪਣੀਆਂ ਕੀਤੀਆਂ ਕਿ ਜਦੋਂ ਇਸ ਨੂੰ ਸਿੱਖ ਰਾਜ ਦੀਆਂ ਬਰਕਤਾਂ ਬਾਰੇ ਦੱਸਿਆ ਜਾ ਰਿਹਾ ਹੈ ਤਾਂ ਮੰਤਰੀ ਜੀ ਦਾ ਧਿਆਨ ਕਿੱਥੇ ਹੈ? ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਜਦੋਂ ਮੰਤਰੀ ਜੀ ਅਨਮੋਲ ਗਗਨ ਮਾਨ ਨੂੰ ਸਿੱਖ ਰਾਜ ਦੀਆਂ ਬਰਕਤਾਂ ਬਾਰੇ ਦੱਸਿਆ ਜਾ ਰਿਹਾ ਸੀ ਤਾਂ ਮੰਤਰੀ ਜੀ ਦਾ ਧਿਆਨ ਪਤਾ ਨਹੀਂ ਕਿਹੜੇ ਪਾਸੇ ਸੀ। ਇਹਨਾਂ ਲੋਕਾਂ ਨੂੰ ਪੰਜਾਬ ਦੀ ਰਾਜਗੱਦੀ ਤੇ ਬਿਠਾ ਕੇ ਪੰਜਾਬੀਆਂ ਨੇ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ ਹੈ। ਇਹ ਲਿਖਣਾ ਹੈ ਸੋਸ਼ਲ ਮੀਡੀਆ ਯੂਜ਼ਰਸ ਦਾ। ਉਹਨਾਂ ਨੇ ਅੱਗੇ ਲਿਖਿਆ ਕਿ ਕੀ ਇਹਨਾਂ ਨੂੰ ਇਹ ਵੀ ਚੱਜ ਨਹੀਂ ਕਿ ਕਿਸੇ ਪ੍ਰਦਰਸ਼ਨੀ ਵਿੱਚ ਜਦੋਂ ਗਾਈਡ ਉਸ ਦਾ ਇਤਿਹਾਸ ਦੱਸ ਰਿਹਾ ਹੋਵੇ ਤਾਂ ਕਿਸ ਤਰ੍ਹਾਂ ਆਪਣੀ ਬੁੱਧੀ ਨੂੰ ਟਿਕਾ ਕੇ ਰੱਖਣਾ ਹੁੰਦਾ ਹੈ। ਕੀ ਰਾਜਨੀਤਿਕ ਬੀਬੀ ਨੂੰ ਇਹ ਵੀ ਨਹੀਂ ਪਤਾ ਕਿ ਉਸ ਦਾ ਫਰਜ਼ ਕੀ ਹੈ? ਸੋਸ਼ਲ ਮੀਡੀਆ ਯੂਜ਼ਰਸ ਬੀਬੀ ਦੀ ਇਸ ਵੀਡੀਓ ਤੋਂ ਕਾਫੀ ਨਾਰਾਜ਼ ਹਨ। ਜੇ ਇਹਨਾਂ ਨੂੰ ਇਤਿਹਾਸ ਵਿੱਚ ਦਿਲਚਸਪੀ ਨਹੀਂ ਤਾਂ ਇਹ ਉਦਘਾਟਨ ਕਿਸੇ ਹੋਰ ਸੰਜੀਦਾ ਵਿਅਕਤੀ ਨੂੰ ਕਰਨ ਦਾ ਮੌਕਾ ਮਿਲਣਾ ਚਾਹੀਦਾ ਹੈ। ਇਸ ਤਰ੍ਹਾਂ ਲੋਕਾਂ ਨੇ ਇਸ ਵੀਡੀਓ ਤੇ ਕਮੈਂਟ ਕੀਤੇ।